ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਡਰੋਲੀ ਭਾਈ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤਿੰਨ ਐਨੀਮਲ ਸੇਲ ਆ ਜੀ, ਦੋ ਸੂਏ ਸਵਾਏ ਆ, ਨਗੀਨੇ ਪੀਸ ਆ ਤੇ ਇੱਕ ਤੋਕੜ ਗੱਭਣ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਇੱਕ ਵੀਰਾਂ ਨੂੰ ਸਪੈਸ਼ਲ ਬੇਨਤੀ ਆ ਬਈ ਆਪਣਾ ਚੈਨਲ ਪੁਰਾਣਾ ਡਿਲੀਟ ਹੋ ਗਿਆ ਜੀ, ਨਵੇਂ ਨੂੰ ਸਪੋਰਟ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ। ਪੁਰਾਣੇ ਚੈਨਲ ਤੇ ਆਪਣੇ ਬਹੁਤ ਤੁਸੀਂ ਸਾਥ ਦਿੱਤਾ, ਵੀਹ ਹਜ਼ਾਰ ਪਲੱਸ ਬੰਦਾ ਐਡ ਸੀਗਾ ਜੀ, ਤੇ ਇਹਨੂੰ ਵੀ ਸਪੋਰਟ ਕਰਿਓ ਤੇ ਜਲਦੀ ਤੋਂ ਜਲਦੀ ਆਪਾਂ ਉਸ ਲੈਵਲ ਤੇ ਪਹੁੰਚ ਸਕੀਏ। ਵੀਡੀਓ ਤੁਹਾਡੇ ਲਈ ਚੰਗੀਆਂ ਚੰਗੀਆਂ ਗਾਵਾਂ ਦੀ ਜਾਇਜ਼ ਮੁੱਲ ਦੇ ਵਾਸਤੇ ਲੈ ਕੇ ਆਉਂਦੇ ਰਵਾਂਗੇ ਜੀ, ਬਸ ਤੁਹਾਡੇ ਸਪੋਰਟ ਦੀ ਲੋੜ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਕੁਲਦੀਪ ਸਿੰਘ ਜੀ, ਪਿੰਡ ਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਆਪਣਾ ਹੈਗਾ ਨੜਿਨਵੇਂ ਇੱਕ ਚਾਲੀ ਪੈਂਹਠ ਚਾਰ ਇਕਾਨਵੇਂ, ਨੜਿਨਵੇਂ ਇੱਕ ਚਾਲੀ ਪੈਂਹਠ ਚਾਰ ਇਕਾਨਵੇਂ।
ਠੀਕ ਆ ਬਾਈ, ਆਪਾਂ ਪੁਰਾਣੇ ਚੈਨਲ ਤੇ ਵੀਡੀਓ ਪਾਉਂਦੇ ਹੁੰਦੇ ਸੀ, ਵਿਕ ਜਾਂਦਾ ਸੀ ਮਾਲ ਜੀ?
ਉਹ ਪੁਰਾਣਾ ਚੈਨਲ ਤੇ ਤਾਂ ਮਾਲ ਨਹੀਂ ਰੁਕਿਆ ਜੀ ਕਦੇ।
ਠੀਕ ਹੈ ਜੀ।
ਪਾਉਣ ਦੇ ਮਗਰੋਂ ਚੜ੍ਹਦੀ ਵੀਡੀਓ ਮਗਰੋਂ ਪਹਿਲਾਂ ਵਿਕ ਜਾਂਦਾ।
ਠੀਕ ਹੈ ਬਾਈ।
ਕੋਈ ਨਹੀਂ, ਹੁਣ ਵੀ ਆਪਾਂ ਬੇਨਤੀ ਕਰ ਦਿੰਦੇ ਆ ਉਹ ਭਰਾਵਾਂ ਨੂੰ ਵੀ ਯਾਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਮਤਲਬ ਕਿ ਮਾਲ ਆਪਾਂ ਵਧੀਆ ਵਧੀਆ ਚੋਟੀ ਦੇ ਜਾਨਵਰ ਵਿਖਾਵਾਂਗੇ ਹਨਾ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਲਗਾਤਾਰ ਹੀ ਆਪਾਂ ਚੰਗੇ ਚੰਗੇ ਜਾਨਵਰ ਲੈ ਕੇ।
ਚੰਗੇ ਜਾਨਵਰ ਵਿਖਾਵਾਂਗੇ। ਮੇਰੇ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਆ ਜਿਹੜੇ ਆਪਣਾ ਚੈਨਲ ਵੇਂਹਦੇ ਆ, ਤੇ ਇਹਨੂੰ ਕਿਰਪਾ ਕਰਕੇ ਯਾਰ ਸਾਥ ਦਿਓ ਬਾਈ ਦਾ, ਯਾਰ ਨੁਕਸਾਨ ਹੋਇਆ ਬਾਈ ਦਾ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਬਾਈ। ਇੱਕ ਨੰਬਰ ਤੋਂ ਫਿਰ ਤੋਹਫਾ।
ਹਾਂਜੀ, ਪਹਿਲਾ ਸੂਆ ਜੀ, ਵੱਛੀ ਹੈ ਜੀ ਤਾਈ ਜੀ।
ਸੂਆ ਕਿੰਨਵਾਂ ਜੀ? ਦੰਦੋ ਜੀ?
ਮੈਂ ਦੰਦੇ ਵਿਖਾਉਂਦੀ ਨੀ ਗੀ, ਉਹ ਡਰਦੀ ਆ।
ਅੱਛਾ, ਥੋੜਾ ਡਰਦੀ ਹੈ। ਠੀਕ ਹੈ ਜੀ।
ਊਂ ਜਾਣੀ ਸੀਲ ਸਾਊ, ਉਹ ਦੋਨੇ ਪਾਸੇ ਬਹਿ ਕੇ ਚੋਲਾ, ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ।
ਬਿਊਟੀ ਬਹੁਤ ਚੰਗੀ ਹੈ ਜੀ।
ਹਾਂ, ਕੱਲ ਸੂਪੀ ਸੀਗੀ ਹੱਥ ਨੇ, ਵੱਛੀ ਦੇਤੀ ਜੀ।
ਕਦੋਂ ਸੂਈ ਹੈ ਜੀ ਇਹ? ਬੱਚਾ ਕੀ ਦਿੱਤਾ ਜੀ? ਵੱਛੀ ਵੀ ਪੂਰੀ ਟੌਪ ਦੀ ਦਿੱਤੀ ਹੈ, ਦੇਖੋ ਜੀ, ਚੈੱਕ ਕਰੋ। ਵੱਛੀ ਦਾ ਸੀਮਨ ਪਤਾ ਜੀ?
ਨਹੀਂ ਜੀ, ਮੈਂ ਝੂਠ ਝਾੜ ਮਾਰ ਕੇ ਰਾਜੀ ਨਹੀਂ ਜੀ, ਐਵੇਂ ਉਹ ਉਹ ਗੱਲ ਨਹੀਂ ਗਾ ਹੋਵੇ ਭਾਵਾਂ ਦੀ ਉਹ ਦੇਸੀ ਸਾਹਨ ਦੀ ਤੇ ਕਹੇ ਇਹ ਵਲਾਇਤੀ ਸਾਹਨ ਦੀ ਆ।
ਠੀਕ ਹੈ, ਠੀਕ ਹੈ ਜੀ।
ਆ ਮੈਂ ਝੂਠ ਝਾੜ ਕੇ ਮਾਰੇ ਨਹੀਂ ਆ ਭੱਜੋ।
ਜਾਣੀ ਆਪ ਵੀ ਚੰਗੀ ਆ, ਹੈ ਵੱਛੀ ਵੀ ਚੰਗੀ, ਪਰ ਰਿਕਾਰਡ ਹੈ ਨਹੀਂ ਆਪਣਾ।
ਹਾਂ, ਵੱਛੀ ਨਹੀਂ, ਮੈਂ ਮੈਂ ਤੁਹਾਨੂੰ ਦੱਸਿਆ, ਮੈਂ ਨੀ ਕਹਿ ਕੇ ਰਾਜੀ ਕਿਸੇ ਨੂੰ ਵੀ।
ਠੀਕ ਆ ਬਾਈ।
ਹਾਂਜੀ
ਹੁਣ ਜੇਰ ਡਨ ਹੈ ਜੀ?
ਹਾਂਜੀ, ਜੇਰ ਦੀ ਗਾਰੰਟੀ ਹੈ ਜੀ, ਥਣਾਂ ਦੀ ਵੀ ਗਾਰੰਟੀ ਹੈ ਜੀ।
ਥਣਾਂ ਦੀ ਵੀ ਗਾਰੰਟੀ ਹੈ, ਨਲਕੇ ਤੇ ਮੋਟਰ ਹੀ ਹੈ,
ਨਲਕੇ ਦੇ ਮੋਟਰ ਕਿਸੇ ਜਾਨਵਰ ਦੇ ਆਪਣੇ ਖੜੇ ਆ ਜਾਨਵਰ, ਥਣ ਚ ਕੋਈ ਡਿਫਾਲਟ ਕੱਢ ਦੇਵੇ ਆ ਕੇ, ਉਹਨੂੰ ਡਬਲ ਕਿਰਾਇਆ ਦਊਂਗਾ ਜੀ।
ਡਬਲ ਕਰਾਇਆ। ਠੀਕ ਹੈ,
ਹਾਂ, ਕੋਈ ਸਰੀਰ ਤੇ ਗੰਢ ਮਰੋੜੀ, ਕੋਈ ਥਣ ਚ ਮੇਰੇ ਪਸ਼ੂ ਦੇ ਡਿਫਾਲਟ ਕੱਢ ਜੇ, ਵੱਧ ਘੱਟ ਕੋਈ ਗੰਢ ਮਰੋੜੀ ਕੱਢ ਦੇਵੇ,
ਜੇ ਹੋਇਆ ਤਾਂ ਆਪਾਂ ਦੱਸ ਕੇ ਦੇਵਾਂਗੇ
ਉਹ ਤਾਂ ਜੀ ਪਹਿਲਾਂ ਮੈਂ ਤਾਂ ਕਹੂੰਗਾ ਜੀ।
ਬਈ ਆਹ ਚੀਜ਼ ਆਹ ਗੱਲ ਹੈਗੀ ਆ।
ਹਾਂ, ਆਹ ਨੁਕਸ ਆ ਜੀ, ਹਾਂ ਹੈਗਾ।
ਠੀਕ ਆ ਬਾਈ। ਹੁਣ ਜਿਹੜਾ ਜੋਖ ਕੇ ਲੈ ਜਾਣਾ ਬਾਲਟੀ ਚ ਪਾ ਕੇ ਕਿੰਨਾ ਬੌਲਾ?
ਮੰਨ ਲਾ ਤੜਕੇ ਕੰਡੇ ਤੇ ਸੱਤ ਕਿਲੋ ਚੜ ਗਿਆ ਸੀਗਾ।
ਤੜਕੇ ਚੜ ਗਿਆ ਸੀ।
ਹਾਂ, ਤੇ ਕੱਲ ਸ਼ਾਮ ਨੂੰ ਜਾਣੀ ਵੱਛੀ ਨੂੰ ਚੰਗਾ ਕੇ ਪੰਜ ਕਿਲੋ ਕੱਢਿਆ ਸੀਗਾ।
ਸ਼ਾਮ ਨੂੰ ਵੀ ਚੜਾ ਦੋ ਸੱਤ। ਜਾਣੀ ਉਹ ਤਾਂ ਫਿਰ ਚਵਾਈ ਵੀ ਪਹਿਲੀ ਸੀਗੀ ਜੀ।
ਪਹਿਲੀ ਚਵਾਈ ਖਾਲੀ ਨਹੀਂ ਕੀਤੀ ਗਈ ਹਜੇ ਵੀ।
ਪੰਦਰਾਂ ਕਿਲੋ ਮੰਨ ਕੇ ਆ ਜੇ ਕੋਈ।
ਚੌਦਾਂ ਕਿਲੋ ਮੰਨ ਕੇ ਜੀ, ਹਜੇ ਬੌਲਾ ਇਹਦਾ, ਵੱਛੀ ਜਾਤ ਬਰੀਡ ਬਹੁਤ ਆਈ ਹੈ ਨਾ।
ਸਹੀ ਗੱਲ, ਬਰੋਬਰ ਹੋ ਜੀ। ਹਾਈਟ ਚੈੱਕ ਕਰੋ ਕਿੰਨੀ ਹੋਊਗੀ ਬਈ, ਪੰਜ ਦੇ ਆਸ-ਪਾਸ।
ਦੇਖ ਲਓ, ਜੁੱਤੀ ਜਾਤੀ ਪੱਗ ਪੁੱਗਣਾ ਮੇਰੀ ਛੇ ਤੋਂ ਟੱਪਦੀ ਆ,
ਸਹੀ ਗੱਲ ਹੈ ਜੀ, ਤੇ ਪੰਜ ਤੋਂ ਬਾਹਰ ਹੋਊਗੀ, ਪੰਜ ਹੀ ਮੰਨ, ਹਾਈਟ ਫੁੱਲ ਆ ਜੀ।
ਤੇ ਪੰਜ ਹੀ ਮੰਨ ਲਓ ਪੂਰੀ ਜਿਹੜੀ ਹੈਟ ਫੁੱਲ ਆਈ। ਤੇ ਹਜੇ ਵੱਛੀ ਦੀ ਜਾ ਵੱਛੀ ਵੀ ਤਾਂ ਨਰਮ ਆ।
ਸਹੀ ਗੱਲ ਹੈ ਜੀ, ਬੱਚੀ ਨਵਾਂ ਹਾਣ ਆ, ਥਣ ਬਹੁਤ ਟੌਪ ਦਾ ਲੱਗਿਆ ਵਾ ਜੀ।
ਬਿਲਕੁਲ। ਥਣ ਵੀ ਟੌਪ ਦਾ ਲੱਗਾ ਤੇ ਵੱਛੀ ਦਾ ਉਹ ਵੀ ਛੋਟੀ ਜਿਹੀ ਵੱਛੀ ਆ,
ਸਹੀ, ਲਓ ਜੀ, ਫੇਸ ਕੁਆਲਿਟੀ ਚੈੱਕ ਕਰੋ, ਨਗੀਨਾ ਪੀਸ ਹੀ ਆ, ਤੋਹਫਾ ਹੀ ਆ, ਖੂਬਸੂਰਤੀ ਬਹੁਤ ਆ ਜੀ।
ਨਗੀਨਾ ਵੀ ਹੈ। ਹਾਂ,
ਬਾਹਰ ਨੂੰ ਲੈ ਆਈ ਵੀਰੇ, ਤੋੜ ਕੇ ਦਿਖਾ ਦੇ ਆਪਾਂ। ਆਪ ਵੀ ਨਗੀਨਾ ਹੀ ਆ ਜੀ, ਮਗਰ ਬੱਚਾ ਵੀ ਨਗੀਨਾ ਹੀ ਹੈ ਜੀ। ਚੌਦਾਂ ਤੋਂ ਪੰਦਰਾਂ ਕਿਲੋ ਬੋਲਾ ਨੈਟ ਜੋਕ ਕੇ ਆ ਜਾਓ, ਦੋ ਦੋ ਮਿਲ ਜਾਣੇ ਤੁਹਾਨੂੰ ਤੋਹਫੇ।
ਖੁੱਲਾ ਹੀ ਹੋਊਗਾ ਜੀ,
ਮੁੱਲ ਇੱਕ ਚ ਜਮਾ ਜਾਇਜ਼ ਡਿਮਾਂਡ ਜੀ। ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ।
ਰੱਬ ਰੱਬ ਦਾ ਥਣ ਕੱਢਦੀ ਹੈ ਜੀ ਪਸਮਾ ਚ।
ਸਹੀ ਗੱਲ, ਬੈਕ ਸਾਈਡ ਤੋਂ ਹਵਾਨਾ ਚੈੱਕ ਕਰੋ, ਖੂਬਸੂਰਤੀ ਬਹੁਤ ਆ ਜੀ, ਸੋਹਣਾ ਫਿਕਸ ਅਡਰ ਆ, ਬਰੀਡ ਵੀ ਚੰਗੀ ਆ, ਹਾਈਟ ਵੀ ਚੰਗੀ ਆ, ਬਾਕੀ ਹਾਨ ਜਮਾ ਹੀ ਨੰਬਰ।
ਹਾਂ, ਬਾਕੀ ਮੂੰਹ ਵੇਖ, ਮੂੰਹ ਵੇਖ ਆਮ ਜਾਨਵਰਾਂ ਦਾ ਹੈ ਨਾ, ਨਿੱਕਾ ਜਿਹਾ ਮੂੰਹ ਲੱਗਾ ਬੁੱਢਾ।
ਲਓ ਜੀ, ਚੈੱਕ ਕਰੋ ਜੀ। ਸਹੀ ਗੱਲ ਹੈ, ਨਿੱਕਾ ਜਿਹਾ ਮੂੰਹ, ਬਰੀਡਡ ਆ, ਜੇ ਕਹਿਣ ਨੂੰ ਤਾਂ ਫਾਰਮ ਵਾਲੀ ਕਹਿ ਕੇ ਬੜਾ ਦੇ ਦੋ।
ਉਹ ਨਹੀਂ ਜੀ, ਐਵੇਂ ਝੂਠ ਜੇ ਮੈਂ ਕਹਿੰਦਾ, ਪਹਿਲਾਂ ਹੀ ਕਹਿੰਦਾ ਵੀ ਐਵੇਂ ਨਹੀਂ ਮਾਰਨੇ ਚਾਹੀਦੇ, ਪਰ ਜਾਨੀ ਚੰਗੇ ਘਰੋਂ ਲਈ ਆ।
ਠੀਕ ਹੈ, ਸਹੀ ਗੱਲ ਹੈ, ਚੰਗੇ ਸੇਵਾ ਦੱਸਦੀ ਹੈ ਬਾਈ, ਕਿਉਂਕਿ ਬਰੀਡ ਸਾਂਭਣੀ ਸੌਖੀ ਗੱਲ ਨਹੀਂ, ਮਿਹਨਤ ਬਹੁਤ ਲੱਗਦੀ ਹੈ ਜੀ।
ਹਾਂ, ਚੰਗੇ ਘਰੋਂ ਲਈ ਆ। ਹਾਂ, ਅਗਾਂ ਬੱਚਾ ਵੀ ਬਹੁਤ ਸੋਹਣਾ ਵਾ, ਬੱਚਾ ਵੀ ਗਾਂ ਬਹੁਤ ਸੋਹਣਾ ਦੇਦਾ।
ਬੱਚਾ ਵੀ ਬਹੁਤ ਸੋਹਣਾ, ਬਰੀਡ ਸਾਂਭਣ ਤੇ ਮਿਹਨਤ ਬਹੁਤ ਲੱਗਦੀ ਹੈ ਜੀ, ਖਰਚਾ ਤਾਂ ਇੱਕ ਪਾਸੇ ਰਹਿ ਜਾਂਦਾ, ਸ਼ੌਂਕ ਨਾਲ ਚੀਜ਼ਾਂ ਸਾਂਭੀਆਂ ਜੀ।
ਹੂੰ ਹਾਂ, ਬਾਕੀ ਵੱਛੀ ਇੱਕ ਦੀਆਂ ਦੋ ਬਣ ਜਾਣਗੀਆਂ ਜੀ,
ਇੱਕ ਦੀਆਂ ਦੋ ਪੰਜ, ਜੇ ਬੱਚਾ ਹੁੰਦਾ ਲੈ ਕੇ ਫੇਰ ਵੀ ਜਾਣਾ ਹੀ ਪੈਣਾ ਸੀ।
ਲੈ ਕੇ ਫਿਰ ਵੀ ਜਾਣਾ ਸੀ, ਉਹਨੂੰ ਦੁੱਧ ਪਿਆਉਣਾ ਸੀ, ਇਹਨੂੰ ਦੁੱਧ ਪਿਆਵਾਂਗੇ, ਦੋ ਬਣ ਜਾਣਗੀਆਂ।
ਸਹੀ ਗੱਲ, ਸਹੀ ਗੱਲ ਆ, ਫਾਇਦਾ ਹੋਊ। ਚੰਗੀ ਸੇਵਾ ਗੌਰ ਹੋਏ ਤਾਂ ਸਾਲ ਚ ਵਹਿੜ ਤਿਆਰ ਹੋ ਜਾਂਦੀ ਹੈ।
ਹਾਂਜੀ,
ਮੁੱਲ ਆਪਾਂ ਕਰਨਾ ਬਈ ਜਮਾ ਲੈਣ ਦੇਣ ਜੇ ਵਾਲਾ।
ਸੱਤਰ ਹਜ਼ਾਰ ਦੀ ਦੇ ਦਾਂਗੇ ਜੇ ਕਿਤੇ ਉਵੇਂ ਜੇ ਕਰਨਾ ਹੋਵੇ ਨੱਬੇ ਪਚਾਸੀ ਹਜ਼ਾਰ ਦੀ ਆ ਵੱਛੀ।
ਸਹੀ ਗੱਲ ਹੈ, ਜਮਾ ਜਾਇਜ਼ ਡਿਮਾਂਡ ਜੀ।
ਹਾਂਜੀ, ਹਾਂ, ਕਿਹੜਾ ਵਿਖਾ ਦਿਓ, ਹੱਥ ਪੱਲਾ ਜੇ ਮਾਰਨਾ ਮਾਰ ਲਓ ਜੀ, ਭਾਵੇਂ ਬਰਫ ਵਰਗੀ ਵੱਛੀ ਹੈ, ਮਤਲਬ ਕੋਈ ਨਹੀਂ ਜੀ, ਦੋਨੇ ਪਾਸੇ ਬਹਿ ਕੇ ਭਾਵੇਂ ਚੋਈ ਚੱਲੇ ਜੀ।
ਠੀਕ ਹੈ ਜੀ। ਲਓ ਜੀ, ਚੈੱਕ ਕਰੋ, ਠੰਡੀ ਸੀਲ ਵੀ ਪੂਰੀ ਆ। ਲਓ ਜੀ, ਝੂਟੀ ਜਾਣ ਪਰ। ਲਓ ਜੀ, ਚੈੱਕ ਕਰੋ ਥਣਾਂ ਦੀ ਖੂਬਸੂਰਤੀ ਹਜੇ ਤਾਂ।
ਦੇਖੋ ਜੀ, ਪਹਿਲਣ ਵੱਛੀ ਆ, ਮਤਲਬ ਕਿ ਐ ਆ ਭਾਵੇਂ ਦੀ ਰੱਸਾ ਸੱਟ ਕੇ ਚੋਲੋ ਉੱਤੇ।
ਸਹੀ ਗੱਲ ਦੱਸਾਂ, ਸਹੀ ਗੱਲ ਆ, ਨਹੀਂ ਖੜਦੀਆਂ ਬਾਈ।
ਹਾਂ, ਇਹ ਖੜ ਦੇ ਗੱਲ, ਰੱਸਾ ਸੱਟ ਕੇ ਚੋਲੇ ਲੈ,
ਲਓ ਜੀ, ਚੈੱਕ ਕਰੋ ਜਿਵੇਂ ਮਰਜ਼ੀ ਕੋਈ ਨਹੀਂ ਤਾਂ ਪਿਲਾਂ ਪੁਲਾਂ ਬੰਨੀਆਂ ਹੁੰਦੀਆਂ ਇਹਨਾਂ ਦਾ, ਲੋੜ ਲੋੜ ਹੀ ਨਹੀਂ, ਅੰਤ ਕੋਈ ਨਹੀਂ ਜੀ।
ਰੱਸਾ ਸੱਟ ਕੇ ਚੋਲੋ ਜੀ, ਉਹ ਪਿੜਾ ਵਾਲੇ ਤੇ ਮੰਨਣਗੇ ਵੱਛੀ ਦੇ। ਹੂੰ
ਬਰੀਡ ਚੰਗੀ ਆ। ਸੱਤਰ ਹਜ਼ਾਰ ਰੁਪਏ ਚੋਂ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰਦਾ।
ਇਹ ਤਾਂ ਕਿਸੇ ਦੇ ਸਾਂਭਣ ਵਾਲੇ ਵਾਸਤੇ ਆ ਜਾਨਵਰ,
ਸਹੀ ਗੱਲ ਹੈ, ਤੋਹਫਾ ਹੀ ਆ ਸਾਂਭਣ ਵਾਲੇ ਵਾਸਤੇ। ਹਵਾਨਾ ਬਹੁਤ ਸੋਹਣਾ ਜੀ, ਪੂਰਾ ਟੌਪ ਦਾ ਹਵਾਨਾ, ਸੋਹਣੀ ਫੇਸ ਕੁਆਲਿਟੀ ਹੈ ਜੀ। ਸੱਤਰ ਹਜ਼ਾਰ ਚੋਂ ਮਾਣ ਤਾਣ ਹੋ ਜੂ ਦੋ,
ਹਜੇ ਤਾਂ ਹੱਥ ਨੂੰ ਦੇਖਿਆ ਜਾਵੇ ਤਾਂ ਟਾਈਮ ਕਿਹੜਾ, ਅੱਧੀ ਦਿਹਾੜੀ ਹੋਈ ਆ।
ਹਜੇ ਤਾਂ ਅੱਧੀ ਦਿਹਾੜੀ ਪਈ ਹੈ। ਸਹੀ ਗੱਲ ਹੈ ਜੀ, ਦੋ ਕੁ ਵਜੇ ਟਾਈਮ ਤੁਹਾਨੂੰ ਦਿਖਾਈ ਦਿੰਨੇ ਆ ਜੀ ਆਪਾਂ ਵੀਡੀਓ 'ਚ, ਚੱਲਦੀ ਵੀਡੀਓ 'ਚ।
ਢਾਈ ਵਜੇ ਦਾ ਟਾਈਮ ਆ ਜੀ, ਦੋ ਵੱਜ ਕੇ ਤੇ ਤੇਈ ਮਿੰਟ ਹੋ ਗਏ ਆ। ਬਾਕੀ ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰੋ, ਜੇ ਬਈ ਛੇ ਵਜੇ ਬਣਾਉਂਦੇ ਤਾਂ ਐਨ ਫਸਿਆ ਪਿਆ ਹੋਣਾ ਸੀਗਾ ਹਵਾਨਾ।
ਨਹੀਂ ਜੀ, ਜਿਹੜੇ ਜਿਹੜਾ ਜਾਨਵਰ ਖਰੀਦੂਗਾ ਜੀ, ਅੱਜ ਕੱਲ੍ਹ ਤਾਂ ਹਰ ਕੋਲ ਪਤਾ ਹੀ ਹੁੰਦਾ ਹੈ ਨਾ ਵੀ ਢਾਈ ਵਜੇ ਕਿੰਨੀ ਕਾ ਤੇ ਹੱਥ ਨੂੰ ਕਿੰਨੀ ਬਣਨੀ ਹੈ ਨਾ।
ਸਹੀ ਗੱਲ, ਆਥਣ ਨੂੰ ਕਿੰਨੀ ਬਣਨੀ, ਸਹੀ ਗੱਲ।
ਆ ਤਿੰਨ ਚਾਰ ਕਿਲੋ ਬੋਲਾ ਹੋਰ ਜਦੋਂ ਪਾਊਗੀ ਤੇ ਫੇਰ ਹੀ ਬਣਨਾ।
ਹਾਂ ਸਹੀ ਗੱਲ ਆ ਜੀ,
ਤੇ ਬਾਕੀ ਜੀ ਹਜੇ ਕਿਹੜਾ ਨੂੰ ਵਿਚਾਰੀ ਨੂੰ ਕੁਛ ਪਿਆ ਵਾ, ਤਾਜੀ ਕਰਕੇ ਕਿਹੜਾ ਕੁਛ ਨਹੀਂ ਪਾਇਆ ਜੀ।
ਸਹੀ ਗੱਲ ਆ ਜੀ। ਹੁਣ ਤਾਂ ਸੇਵਾ ਜਿੰਨੀ ਕਰ ਲਓਗੇ ਓਨਾ ਦੁੱਧ ਲੈ ਲਓਗੇ।
ਹਾਂ
ਦੋ ਨੰਬਰ ਕ੍ਰੋਸ ਅੰਗ ਜੀ, ਸੂਈ ਸਵਾਈ, ਸੂਆ ਕਿੰਨਵਾਂ ਸੂਈ ਹੈ ਜੀ?
ਹਾਂਜੀ, ਇਹ ਪਹਿਲਾ ਸੂਆ ਹੀ ਹੈ ਜੀ।
ਹਾਂ ਦੰਦੋ ਚੈੱਕ ਕੀਤੀ ਆ।
ਨਹੀਂ ਨਹੀਂ, ਮੈਂ ਨਹੀਂ ਤੁਹਾਨੂੰ ਚੈੱਕ ਕਰਦਾ ਹੁੰਦਾ ਜੀ।
ਠੀਕ ਹੈ, ਕਦੋਂ ਸੂਈ ਹੈ ਜੀ?
ਇਹਨੂੰ ਸੱਤਵਾਂ ਅੱਠਵਾਂ ਦਿਨ ਦੱਸਿਆ ਮਾਲਕ ਨੇ।
ਬੱਚਾ ਕੀ ਹੈ ਜੀ ਮਗਰ?
ਬੱਚਾ ਜੀ।
ਬੱਚਾ। ਹੁਣ ਜਿਹੜਾ ਭਾਂਡੇ 'ਚ ਪਾਉਣ ਵਾਲਾ ਦੁੱਧ ਕਿੰਨਾ ਜੀ?
ਪੰਦਰਾਂ ਕਿਲੋ ਮੰਨ ਕੇ ਆ ਜੇ ਜੀ, ਬਾਹਰ ਹੀ ਹੋਊਗਾ,
ਪੰਦਰਾਂ ਕਿਲੋ ਜੋ ਕੇ ਦੇ ਦਾਂਗੇ।
ਜੋ ਕੇ ਲੈ ਜਾਵੇ ਜੀ ਪੰਦਰਾਂ।
ਥਣਾ ਦੀ ਡਨ ਜੀ।
ਥਣਾਂ ਦੀ ਆਪਣੀ ਘਰ ਤੱਕ ਗਾਰੰਟੀ ਹੈ ਜੀ। ਜੇ ਕੋਈ ਭੂਰ ਛਾਲਾ ਗੰਢ ਮਰੋੜੀ ਕੱਢ ਦੇਵੇ ਜੀ, ਦੁੱਗਣੇ ਪੈਸੇ ਦਊਂਗਾ ਜੀ, ਚਾਹੇ ਇੱਥੇ ਆ ਕੇ ਚਾਹੇ ਆਪਦੇ ਘਰੇ ਜਾ ਕੇ।
ਠੀਕ ਹੈ ਜੀ, ਠੀਕ ਹੈ ਜੀ, ਆਪਦਾ ਕੰਡਾ ਬਾਲਟੀ ਨਾਲ ਲਿਆਵੇ।
ਕੰਡਾ ਬਾਲਟੀ ਨਾਲ ਲੈ ਆਵੇ, ਇੱਥੇ ਵੀ ਮੇਰੇ ਥਣਾਂ ਦੀ ਗਾਰੰਟੀ ਆ, ਘਰ ਤੱਕ ਵੀ ਗਾਰੰਟੀ ਆ।
ਠੀਕ ਹੈ, ਲਓ ਜੀ ਤੋੜ ਕੇ ਦਿਖਾ ਦਿਓ।
ਬਾਕੀ ਸਾਹ ਵਾਲੀਆਂ ਚੀਜ਼ਾਂ ਦੀਆਂ ਬਾਹਲੀਆਂ ਗਾਰੰਟੀਆਂ ਤਾਂ ਆਪਾਂ ਦੇ ਹੀ ਨਹੀਂ ਸਕਦੇ।
ਇੰਨੇ ਥਣਾ, ਮੇਨ ਗੱਲ ਤਾਂ ਬਈ ਥਣਾ ਦੀ ਹੁੰਦੀ, ਦੁੱਧ ਅਗਲੇ ਦੀ ਸੇਵਾ ਦਾ, ਸਾਂਭ ਸੰਭਾਲ ਵੀ ਅਗਲੇ ਦੀ ਸੇਵਾ ਦੀ ਆ।
ਹਾਂ
ਮੇਨ ਗੱਲ ਥਣਾ ਦੀ। ਇੱਕ ਹੋਰ ਗੱਲ, ਥਣ ਬਹੁਤ ਟੌਪ ਦੇ ਆ ਸਾਰੇ ਪਸ਼ੂਆਂ ਦੇ, ਕੋਈ ਆਏ ਨਹੀਂਗਾ।
ਹੂੰ ਤੈਨੂੰ ਪਤਾ ਕੋਈ ਅੱਗੇ ਮੇਰੀ ਵੀਡੀਓ ਬਣਾਈ ਕਦੇ ਮੈਨੂੰ ਐ ਕਿਹਾ ਵੀ ਥਣ ਯਾਰ ਮਾੜਾ ਇਹਦਾ?
ਹਾਂ ਸਹੀ ਗੱਲ ਆ, ਥਣ ਪੂਰਾ ਹੱਥੀ ਚਵਾਈ ਵਾਲਾ ਹੋਊ, ਆਏ ਨੀ ਬਈ ਉਂਗਲਾਂ ਜਿੰਨਾ ਚੋਣਾ ਪਊਗਾ।
ਐਵੇਂ ਉਹ ਚੁੰਡੀਆਂ ਦਾ ਕੀ ਚੋਣਾ, ਕੋਈ ਪਸ਼ੂ ਥੋੜਾ ਹੁੰਦਾ।
ਸਹੀ ਗੱਲ ਆ, ਪੂਰਾ ਮੁੱਠੀ ਆ ਨਾਲ ਚਵਾਈ ਹੋ ਸਕਦੀ ਹੈ, ਇੰਨਾ ਟੌਪ ਦਾ ਥਣ ਲੱਗਿਆ ਵਾ, ਦੇਖ ਸਕਦੇ ਹੋ।
ਤੇ ਠੰਡੇ ਅਸੀਂ ਸਾਰੇ ਜਾਨਵਰ ਮੇਰੇ ਇੰਨੇ ਆ,
ਠੀਕ ਆ, ਬਾਕੀ ਤੋਹਫਾ ਗਰਮੀਆਂ ਦਾ, ਗਰਮੀ ਕਰਮਾਂ ਵਾਲੀ ਘੱਟ ਬਣਾਊ।
ਭਾਵੇਂ ਦੋਨੇ ਪਾਸੇ ਬਹਿ ਕੇ ਚੋਲੋ ਜੀ।
ਠੀਕ ਹੈ ਜੀ, ਇਹਦਾ ਬਈ ਲੈਣ ਦੇਣ ਜੀ ਵਾਲਾ ਮੁੱਲ
ਤੇ ਦੋ ਘੱਟ ਸੱਤਰ, ਦੋ ਘੱਟ ਸੱਠ ਦੀ ਦੇ ਦਿਆਂਗੀ,
ਅਠਵੰਜਾ ਹਜ਼ਾਰ ਰੁਪਈਆ ਇਹਦਾ ਮੁੱਲ ਆ। ਬਾਕੀ ਮਾਣ ਤਾਣ ਉਹਦੇ ਚੋਂ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ।
ਘਰ ਨਹੀਂ ਮੰਨਦਾ।
ਠੀਕ ਆ ਬਾਈ, ਅੱਗੇ।
ਬਾਕੀ ਸੀਲ ਸਾਊ ਸਾਰੀਆਂ ਬਹੁਤਾ, ਜਿਵੇਂ ਮਰਜੀ ਜੀ, ਬਿਨਾਂ ਨਿਆਣੇ ਤੋਂ ਚੋਲੋ ਜੀ, ਬਿਨਾਂ ਨਿਆਣੇ ਤੋਂ।
ਠੀਕ ਆ ਜੀ, ਠੀਕ ਆ ਜੀ, ਬਿਨਾਂ ਨਿਆਣੇ ਤੋਂ ਚੋਈ ਚੱਲੋ ਜਿਵੇਂ ਮਰਜ਼ੀ।
ਹਾਂ, ਆਪਦੀ ਖੁਸ਼ੀ ਆ ਨਿਆਣਾ ਪਾਉਣਾ ਨਾ ਪਾਉਣਾ।
ਠੀਕ ਆ ਬਾਈ, ਇੱਕ ਤੋਕੜ ਗੱਬਣ ਵੀ ਫਿਰ ਲੈ ਜਾਂਦਾ ਤੋਹਫਾ ਜੀ।
ਹੂੰ ਹਾਂ, ਇਹ ਵੀ ਲੈ ਆਂਦਾ ਜੀ, ਬਸ ਥੋੜੀ ਸੰਭਾਈ ਘੱਟ ਸੀਗੀ।
ਠੀਕ ਆ ਜੀ, ਘੱਟ ਸੇਵਾ ਵਾਲੇ ਘਰੋਂ ਆਈ।
ਹਾਂ,
ਸੂਆ ਕਿੰਨਵਾਂ ਸੂਈ ਵੀ ਹੈ ਜੀ?
ਦੂਜਾ ਸੂਆ ਸੂਈ ਹੈ, ਤੀਜੇ ਹਫ਼ਤੇ ਗੱਭਣ।
ਤੀਜੇ ਹਫ਼ਤੇ ਗੱਬਣ। ਕਿੰਨੇ ਟਾਈਮ ਦੀ ਹੈ?
ਇਹ ਜੀ ਪਰਸੋਂ ਵਾਲਾ ਦੋ ਦਿਨ ਹੋ ਗਏ ਜੀ, ਪੰਜਵਾਂ ਮਹੀਨਾ ਲੱਗੇ ਨੂੰ।
ਪੰਜ ਮੰਨ ਕੇ ਆਵੇ,
ਨਹੀਂ ਚਾਰ ਮੰਨ ਕੇ ਆਵੇ, ਪੰਜਵਾਂ ਤਾਂ ਲੱਗਾ ਹੀ ਆ ਹਜੇ।
ਪੰਜ ਮੰਨ ਲੱਗਿਆ, ਚਾਰ ਮੰਨ ਕੇ ਆਵੇ,
ਹਾਂ, ਐਵੇਂ ਮੈਂ ਝੂਠ ਮਾਰਦਾ, ਅਗਲਾ ਚੈੱਕ ਕਰਾਵੇ, ਚਾਰਾਂ ਦੀ ਕਹਿ ਦੇਵੇ ਤੇ ਆਪਾਂ ਵੀ ਝੂਠੇ ਜਿਹੇ ਪਏ ਹੋਏ ਨੇ, ਉਹਦਾ ਕੋਈ ਫਾਇਦਾ ਨਹੀਂ ਜੀ।
ਪੰਦਰਾਂ ਦਿਨ ਵੀਹ ਦਿਨ ਘੱਟ ਹੀ ਨਿਕਲਣ ਵਾ ਜਦੋਂ ਚੈੱਕ ਕਰਾਵੇ।
ਚਾਰ ਮਹੀਨੇ ਤੇ ਦੋ ਦਿਨਾਂ ਦੀ ਆ, ਪੰਜਵਾਂ ਲੱਗਾ ਅੱਜ, ਤੀਜਾ ਦਿਨ ਚੜ ਗਿਆ ਜੀ।
ਪੰਜ ਮੰਨ ਲੱਗੇ, ਚਾਰ ਮਹੀਨੇ ਤੇ ਦੋ ਦਿਨਾਂ ਦੀ ਚੈੱਕ ਪਾਸ।
ਹਾਂ, ਤੀਜਾ ਦਿਨ ਚੱਲਦਾ ਅੱਜ ਪੰਜਵੇਂ ਮਹੀਨੇ ਦਾ।
ਠੀਕ ਆ ਬਾਈ, ਦੁੱਧ ਕਿੰਨਾ ਤਿਆਰ ਹੈ?
ਦੁੱਧ ਦੇ ਥੱਲੇ ਅੱਠ ਕਿਲੋ ਹੈ ਜੀ।
ਜੋ ਕੇ ਦੇ ਦਾਂਗੇ।
ਉਹ ਤਾਂ ਜੀ ਆ ਇਹਨੇ ਨਾਲ ਅੱਠ ਕਿਲੋ ਬਣਾ ਕੱਢਿਆ ਤਾਂ ਫਿਰ ਇਹਦਾ ਕੀ ਫਾਇਦਾ ਕੀ ਹੈ ਨਾ।
ਠੀਕ ਆ ਬਾਈ,
ਭਾਵੇਂ ਸੱਤ ਮੰਨ ਲਵੇ ਜੀ, ਆਪਾਂ ਨੂੰ ਕੀ ਆ।
ਠੀਕ, ਆਪਦਾ ਡਾਕਟਰ ਅਗਲਾ ਨਾਲ ਲੈ ਕੇ ਆਵੇ, ਚੈੱਕ ਕਰਾ ਕੇ ਲੈ।
ਹਾਂ, ਚੈੱਕ ਕਰਾ ਕੇ ਲੈ ਜਾਵੇ, ਆਪਾਂ ਕਰਾ ਕੇ ਲੈ, ਆਪ ਲੈ ਜਾਵੇ ਚੈੱਕ ਕਰਾ ਕੇ।
ਸਹੀ ਗੱਲ, ਬਾਈ ਦੇ ਘਰੋਂ ਜ਼ਰੂਰ ਚੈੱਕ ਕਰਾ ਕੇ ਲੈ ਕੇ ਜਾਇਓ, ਡਾਕਟਰ ਨਾਲ ਲਿਓ। ਤੋਰ ਕੇ ਦਿਖਾ ਦਿਓ ਵੀਰ। ਦੁੱਧ ਅੱਠ ਕਿਲੋ ਨੈਟ ਤਿਆਰ ਆ ਜੀ, ਆਪਦਾ ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਟਾਈਮ ਚੋ ਲਿਓ।
ਆਪਣੇ ਨੂੰ ਚਾਰ ਟਾਈਮ ਚੋਲੇ, ਅਗਲੇ ਨੇ ਚੋਣੇ, ਅਗਲੇ ਨੇ ਆਉਣਾ ਜੀ।
ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ।
ਤੇ ਦੁੱਧ ਇਹ ਵਾਧੂਗੀ ਜੀ।
ਘੱਟ ਸੇਵਾ ਵਾਲੇ ਘਰੋਂ ਕਰਕੇ ਸੇਵਾ ਵਧਾਤੀ ਤਾਂ ਦੁੱਧ ਇਹਨਾਂ ਨੇ ਤਾਂ ਕਰਮ ਵਾਲੀ ਨੇ ਵਧ ਹੀ ਜਾਣਾ ਹੁੰਦਾ।
ਹਾਂ ਆ, ਕਿਉਂਕਿ ਜਾਤ ਵਾਲੀ ਆ, ਕਿਹੜਾ ਉਹ ਦੋਗਲੀ ਆ।
ਸਹੀ ਗੱਲ ਹੈ ਜੀ, ਸੇਵਾ ਗੌਰ ਦੀ ਲੋੜ ਹੁੰਦੀ ਹੈ।
ਹੂੰ
ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰਾ ਦਿੰਦੇ।
ਥਣ ਤਾਂ ਰੋਗ ਰੋਗ ਦਾ ਕੱਢਦੀ ਜੀ, ਐਡਾ ਥਣ ਕੱਢਣਾ ਹੀ ਨਹੀਂ ਕਿਸੇ ਪਸ਼ੂ ਨੂੰ ਜਿਹੜਾ ਇਹ ਥਣ ਕੱਢਦੀ ਆ।
ਗਲ ਠੀਕ, ਗੁਲਾਬੀ ਥਣ ਜਮਾ ਹੈ।
ਹਾਂ, ਰੋਗ ਰੋਗ ਦਾ ਕੱਢਦੀ ਆ ਪਸਮਾਂ ਚ।
ਠੀਕ ਠੀਕ ਹੈ
ਕਈ ਪਸ਼ੂ ਹੁੰਦੇ ਪਸਮਾਂ ਚ ਘੱਟ ਕੱਢਦੇ, ਕਈ ਰੋਗ ਰੋਗ ਦਾ ਕੱਢਦੇ ਆ।
ਠੀਕ ਹੈ ਜੀ। ਬਾਕੀ ਗੱਬਣ ਚੈੱਕ ਪਾਸ ਆ, ਮੁੱਲ ਇਹਦਾ ਲੈਣ ਦੇਣ ਜੀ ਵਾਲਾ ਜੀ,
ਤੇਤੀ ਹਜ਼ਾਰ ਦੀ ਦੇ ਦਿਆਂਗੇ ਜੀ, ਕੋਈ ਨਹੀਂ ਕਰ ਦਿਆਂਗੇ ਜੀ।
ਹੋ ਜੂ ਲੈਸ ਜੀ, ਜਮਾ ਜਾਇਜ਼ ਡਿਮਾਂਡ ਆ, ਤੇਤੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।